ਦੋਸਤੋ, ਨਰੰਜਣ ਲਾਲ ਰੱਲੇ ਵਾਲਿਆਂ ਨੇ ਲੁੱਟ ਪਾਤੀ ਲੁੱਟ, ਸਭ ਤੋਂ ਵੱਡੀ ਲੁੱਟ। ਆ ਜਿਹੜੀ ਸ਼ਰਟ ਹੈ ਤੇ ਨਾਲ ਆ ਤੁਸੀਂ ਦੇਖ ਸਕਦੇ ਹੋ ਪੈਂਟ, ਇਹ ਦੋਨੇ ਚੀਜ਼ਾਂ ਕੰਬੋ ਸੈੱਟ ਹੈ ਜੀ, ਅੱਠ ਸੌ ਰੁਪਏ ਦਾ ਸੈੱਟ। ਜੇ ਤੁਸੀਂ ਸ਼ਰਟ ਨਹੀਂ ਲੈਣੀ ਨਾਲ, ਕੋਈ ਗੱਲ ਨਹੀਂ, ਇਹਨੂੰ ਪਰੇ ਰੱਖ ਦਿਓ। ਆ ਕੱਲੀ ਪੈਂਟ ਪੰਜ ਸੌ ਰੁਪਏ ਦੀ। ਜੇ ਤੁਸੀਂ ਪੈਂਟ ਨਹੀਂ ਲੈਣੀ, ਕੱਲੀ ਸ਼ਰਟ ਲੈਣੀ ਹੈ, ਤਾਂ ਕੱਲੀ ਸ਼ਰਟ ਤਿੰਨ ਸੌ ਰੁਪਏ ਦੀ। ਜਿੰਨੀਆਂ ਮਰਜ਼ੀ ਸ਼ਰਟਾਂ ਰੰਗ ਪਏ ਨੇ ਜੀ, ਆਹ ਤੁਸੀਂ ਦੇਖ ਸਕਦੇ ਹੋ, ਜਿੰਨੀਆਂ ਮਰਜ਼ੀ ਪੈਂਟਾਂ ਲੈ ਸਕਦੇ ਹੋ। ਆ ਤੁਹਾਨੂੰ ਰੰਗ ਦਿਖਾ ਦਿੰਨੇ ਜੀ, ਜਿਹੜਾ ਮਰਜ਼ੀ ਰੰਗ ਤੁਸੀਂ ਇਹਦੇ ਵਿੱਚ ਲੈ ਸਕਦੇ ਹੋ। ਜੇ ਤੁਸੀਂ ਲੱਕ ਦੀ ਗੱਲ ਕਰੋ, ਅਠਾਈ, ਤੀਹ, ਬੱਤੀ, ਜਿਹੜਾ ਮਰਜ਼ੀ ਤੁਸੀਂ ਇਹਦੇ ਵਿੱਚ ਸਾਈਜ਼ ਲੈ ਸਕਦੇ ਹੋ, ਇਸ ਤੋਂ ਵੱਡਾ ਸਾਈਜ਼ ਵੀ ਲੈ ਸਕਦੇ ਹੋ। ਤਾਂ ਲੋਕੇਸ਼ਨ ਨੋਟ ਕਰ ਲਓ ਜੀ, ਮੇਨ ਬਾਜ਼ਾਰ ਗੁਰਦੁਆਰਾ ਚੌਕ ਮਾਨਸਾ। ਜਦੋਂ ਆਪਾਂ ਗੁਰਦੁਆਰਾ ਚੌਕ ਤੋਂ ਬਾਰਾਂ ਹੱਟਾ ਚੌਕ ਨੂੰ ਜਾਈਏ ਤਾਂ ਸੱਜੇ ਪਾਸੇ ਉੱਪਰ ਬੋਰਡ ਲੱਗਿਆ ਹੋਇਆ ਲਾਲ ਜਿਹਾ, ਨਰੰਜਣ ਲਾਲ ਰੱਲੇ ਵਾਲੇ ਸੌਰਵ ਫੈਸ਼ਨ ਪੁਆਇੰਟ। ਤੁਸੀਂ ਆਲ ਇੰਡੀਆ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਜਿੱਥੇ ਮਰਜ਼ੀ ਪੈਂਟਾਂ ਸ਼ਰਟਾਂ ਕੋਰੀਅਰ ਵੀ ਕਰਵਾ ਸਕਦੇ ਹੋ। ਤਾਂ ਦੋਸਤੋ, ਵੀਡੀਓ ਨੂੰ ਸ਼ੇਅਰ ਕਰੀ ਚੱਲਿਓ, ਵੱਧ ਤੋਂ ਵੱਧ ਵੀਡੀਓ ਦਾ ਲਾਭ ਉਠਾਓ। ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਹੈ, ਕੋਈ ਵੀ ਜਾਣਕਾਰੀ ਲੈਣੀ ਹੈ ਫੋਨ ਘੁਮਾਓ ਤੇ ਜਾਣਕਾਰੀ ਪਾਓ।